ਰਾਹਤ ਵਾਲੀ ਖਬਰ ਇਹ ਹੈ ਕਿ ਅਗਲੇ ਪੰਜ ਦਿਨ ਪੰਜਾਬ ਦੇ ਵਿੱਚ ਮੀਂਹ ਨਹੀਂ ਹੈ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਪੰਜ ਦਿਨ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਕਾਫੀ ਘੱਟ ਹੈ ਤੇ ਇਸ ਰਾਹਤ ਭਰੀ ਖਬਰ ਤੋਂ ਇਹ ਆਸ ਜਾਗੀ ਹੈ ਕਿ ਹੁਣ ਬਚਾਅ ਕਾਰਜ, ਰਾਹਤ ਕਾਰਜ, ਬੰਨਾਂ ਨੂੰ ਪੱਕਾ ਕਰਨ ਦਾ ਪ੍ਰਬੰਧ, ਘਰਾਂ ਤੱਕ ਰਸਦ, ਸਮਾਨ, ਪਸ਼ੂਆਂ ਦਾ ਚਾਰਾ, ਇਹ ਸਮੱਗਰੀ ਪਹੁੰਚਾਉਣ ਦਾ ਕੰਮ ਤੇਜ਼ੀ ਫੜ ਸਕਦਾ ਹੈ, ਪਾਣੀ ਦਾ ਪੱਧਰ ਘਟ ਸਕਦਾ ਹੈ। ਪਰ ਇਹਦੇ ਨਾਲ ਹੀ ਇੱਕ ਫਿਕਰ ਖੜਾ ਹੈ। ਫਿਕਰ ਇਹ ਖੜਾ ਹੈ ਕਿ ਪਹਾੜੀ ਖੇਤਰ ਦੇ ਵਿੱਚ ਮੀਂਹ ਦੀ ਸੰਭਾਵਨਾ ਹੈਗੀ ਹੈ ਤੇ ਉੱਥੋਂ ਲਗਾਤਾਰ ਉੱਪਰੋਂ ਜਿਹੜਾ ਪਾਣੀ ਆ ਰਿਹਾ, ਉਹਦੇ ਕਾਰਨ ਡੈਮਾਂ ਦਾ ਪੱਧਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੇ ਅੱਪੜਿਆ। ਇੱਕ ਦੋ ਡੈਮ ਤਾਂ ਸਾਡੇ ਹੁਣ ਖਤਰੇ ਦੇ ਨਿਸ਼ਾਨ ਨੂੰ ਪਾਰ ਵੀ ਕਰ ਗਏ ਨੇ। ਸੋ ਉਸ ਸਥਿਤੀ ਦੇ ਵਿੱਚ ਫਿਰ ਉਹ ਜਿੰਨਾ ਪਾਣੀ ਆਉਂਦਾ ਉਨਾ ਹੀ ਲਗਭਗ ਛੱਡ ਰਹੇ ਨੇ ਕਿ ਜੋ ਉਸ ਖਤਰੇ ਦੇ ਨਿਸ਼ਾਨ ਤੱਕ ਰੱਖ ਵੀ ਲੈਣ, ਉਹ ਤੋਂ ਬਿਨਾਂ ਜਿੰਨਾ ਪਾਣੀ ਆਉਂਦਾ ਓਨਾ ਛੱਡਿਆ ਜਾ ਰਿਹਾ। ਇਸੇ ਲਈ ਅੱਸੀ ਅੱਸੀ ਹਜ਼ਾਰ ਕਿਊਸਕ ਪਾਣੀ, ਪਝੱਤਰ ਪਝੱਤਰ ਹਜ਼ਾਰ ਕਿਊਸਕ ਪਾਣੀ ਇਹ ਭਾਖੜਾ ਡੈਮ ਤੋਂ, ਪੌਂਗ ਡੈਮ ਤੋਂ, ਰਣਜੀਤ ਸਾਗਰ ਡੈਮ ਤੋਂ ਛੱਡਿਆ ਜਾ ਰਿਹਾ। ਇਸ ਦੇ ਨਾਲ ਫਿਕਰ ਖੜਾ ਕਿ ਕਿਤੇ ਪਾਣੀ ਫੇਰ ਨਾ ਵੱਧ ਜਾਵੇ। ਜੇ ਮੈਂ ਤਾਜ਼ਾ ਸਥਿਤੀ ਤੋਂ ਤੁਹਾਨੂੰ ਜਾਣੂ ਕਰਾਵਾਂ ਤਾਂ ਇਸ ਮੌਕੇ ਤੱਕ ਜੋ ਸਾਡੇ ਕੋਲ ਜਾਣਕਾਰੀ ਹੈ ਉਹਦੇ ਅਨੁਸਾਰ ਪੰਜਾਬ ਦੇ ਵਿੱਚ ਇਸ ਹੜ੍ਹਾਂ ਦੀ ਆਫਤ ਕਰਕੇ ਤਰਤਾਲੀ ਜਾਨਾਂ ਜਾ ਚੁੱਕੀਆਂ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਹੜ੍ਹ ਕੇ ਜਾ ਚੁੱਕੇ ਨੇ, ਸੈਂਕੜੇ ਪਸ਼ੂ ਜਾਨ ਗਵਾ ਚੁੱਕੇ ਨੇ, ਜਿਨ੍ਹਾਂ ਦਾ ਪੂਰਾ ਦਸਤਾਵੇਜ਼ੀ ਅੰਕੜਾ ਅਜੇ ਪਸ਼ੂ ਪਾਲਣ ਵਿਭਾਗ ਨੇ, ਪੰਜਾਬ ਸਰਕਾਰ ਨੇ ਕੋਈ ਡਾਟਾ ਤਿਆਰ ਕਰਕੇ ਰਿਲੀਜ਼ ਨਹੀਂ ਕੀਤਾ। ਪਰ ਜੋ ਜਾਨੀ ਨੁਕਸਾਨ ਮੁੱਢਲੀ ਜਾਣਕਾਰੀ ਉਹਦੇ ਅਨੁਸਾਰ ਤਰਤਾਲੀ ਤੋਂ ਵੱਧ ਹੋ ਗਈ ਹੈ ਮੌਤਾਂ ਦੀ ਗਿਣਤੀ। ਤੇ ਪਿੰਡ ਜਿਹੜੇ ਸਿੱਧੇ ਹੜ੍ਹ ਦੀ ਲਪੇਟ 'ਚ ਨੇ, ਚਪੇਟ 'ਚ ਨੇ, ਉਹਨਾਂ ਦੀ ਗਿਣਤੀ ਉੱਨੀ ਸੌ ਤੋਂ ਉੱਪਰ ਚਲੀ ਗਈ ਹੈ। ਉੱਨੀ ਸੌ ਦੋ ਪਿੰਡ, ਤੇਈ ਜ਼ਿਲ੍ਹਿਆਂ ਦੇ ਉੱਨੀ ਸੌ ਦੋ ਪਿੰਡ ਸਿੱਧੇ ਹੜ੍ਹ ਦੀ ਮਾਰ ਹੇਠ ਨੇ, ਜਿੱਥੇ ਪਾਣੀ ਖੜਾ ਹੈ, ਪਾਣੀ ਭਰਿਆ ਹੈ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਲਗਭਗ ਚਾਰ ਲੱਖ ਦੇ ਕਰੀਬ ਲੋਕ ਸਿੱਧੇ ਪ੍ਰਭਾਵਿਤ ਨੇ। ਅਸਿੱਧੇ ਰੂਪ 'ਚ ਗਿਣਤੀ ਬਹੁਤ ਹੈ, ਸਿੱਧੇ ਰੂਪ 'ਚ ਤਿੰਨ ਲੱਖ ਚੁਰਾਸੀ ਹਜ਼ਾਰ ਤੋਂ ਵੱਧ ਲੋਕ ਸਿੱਧੇ ਪ੍ਰਭਾਵਿਤ ਨੇ ਇਸ ਹੜ੍ਹਾਂ ਤੋਂ। ਤੇ ਇਸੇ ਤਰ੍ਹਾਂ ਦਮ ਭਰਿਆ ਜਾ ਰਿਹਾ ਕਿ ਵੀਹ ਹਜ਼ਾਰ ਤੋਂ ਵੱਧ, ਇੱਕੀ ਹਜ਼ਾਰ ਦੇ ਕਰੀਬ ਲੋਕਾਂ ਨੂੰ ਇਹ ਕੇਂਦਰੀ ਦਸਤੇ, ਸੁਰੱਖਿਆ ਦਸਤੇ, ਆ ਐਨ ਡੀ ਆਰ ਐਫ ਦੀਆਂ ਟੀਮਾਂ, ਇਹਨਾਂ ਨੇ ਜੀ ਬਚਾਅ ਕਾਰਜਾਂ ਰਾਹੀਂ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਕੱਢਿਆ। ਤੇ ਕਰੀਬ ਹੁਣ ਸਾਢੇ ਚਾਰ ਲੱਖ ਏਕੜ ਜ਼ਮੀਨ ਹੋ ਗਈ ਹੈ ਜਿੱਥੇ ਫਸਲ ਬਰਬਾਦ ਹੋਈ ਹੈ। ਤੇ ਜੇ ਉੱਨੀ ਹਜ਼ਾਰ ਪਿੰਡ ਨੇ ਹੜ੍ਹਾਂ ਦੀ ਮਾਰ ਹੇਠ, ਤਾਂ ਉਸ ਪਿੰਡ ਦਾ ਉਹ ਮਜ਼ਦੂਰ ਵੀ ਹੈ ਜਿਹੜਾ ਦਿਹਾੜੀ ਨਹੀਂ ਕਰ ਪਾ ਰਿਹਾ ਹੁਣ, ਜਿਹਦਾ ਘਰ ਨੁਕਸਾਨਿਆ ਗਿਆ, ਵਿਹੜਾ ਨੁਕਸਾਨਿਆ ਗਿਆ, ਛੱਤ ਨੁਕਸਾਨੀ ਗਈ ਤੇ ਉਹ ਦਿਹਾੜੀ ਦੱਪੇ ਤੋਂ ਵੀ ਗਿਆ। ਜੇ ਉੱਨੀ ਹਜ਼ਾਰ ਪਿੰਡ ਨੇ ਤਾਂ ਉੱਨੀ ਹਜ਼ਾਰਾਂ ਦੇ ਉਹ ਛੋਟੇ ਦੁਕਾਨਦਾਰ ਵੀ ਨੇ, ਉਹ ਕੋਈ ਕਾਰੀਗਰ ਵੀ ਨੇ, ਹੈਂ, ਜਿਨ੍ਹਾਂ ਦਾ ਕੰਮ ਨੁਕਸਾਨਿਆ ਗਿਆ, ਕਾਰਖਾਨੇ ਨੁਕਸਾਨੇ ਗਏ, ਹੱਟੀ ਨੁਕਸਾਨੀ ਗਈ। ਤੇ ਇਹਦੇ ਵਿੱਚ ਸਾਢੇ ਚਾਰ ਲੱਖ ਏਕੜ ਫਸਲ ਬਰਬਾਦ ਹੈ, ਜਿਹਦਾ ਮਤਲਬ ਸਾਰੇ ਕਿਸਾਨ ਪਰਿਵਾਰ ਵੀ ਆਉਂਦੇ ਨੇ।
ਸੋ ਇਹ ਤਾਜ਼ਾ ਸਥਿਤੀ ਹੈ ਜਿੱਥੇ ਗੱਲ ਕਰਨੀ ਬਣਦੀ ਸੀ। ਬੇਸ਼ੱਕ ਸਮੁੱਚਾ ਪੰਜਾਬ ਰਾਹਤ ਕਾਰਜ 'ਚ ਜੁਟਿਆ ਹੈ ਤੇ ਪਰ ਇਸ ਦੇ ਬਾਵਜੂਦ ਵੀ ਸਰਕਾਰ ਤੋਂ ਰਾਹਤ ਕਹੀ ਜੀ ਹੈ, ਕੇਂਦਰੀ ਟੀਮਾਂ ਆ ਕੇ ਚਲੀਆਂ ਗਈਆਂ, ਕੇਜਰੀਵਾਲ ਜੀ ਵੀ ਸਰਕਾਰ ਵਾਂਗ ਦੌਰਾ ਕਰ ਗਏ, ਹੈ ਨਾ, ਕੇਂਦਰੀ ਮੰਤਰੀ ਵੀ ਆ ਕੇ ਚਲੇ ਗਏ, ਉੱਥੇ ਵੀ ਫੋਟੋ ਸੈਸ਼ਨ ਟਰੈਕਟਰ ਤੇ ਚੜ੍ਹਨ ਪਿੱਛੇ ਲੜੀ ਗਏ ਹੈਂ। ਤੇ ਇਸ ਤਰੀਕੇਕਾਰ ਦੇ ਨਾਲ ਪੰਜਾਬ ਦਾ ਭਲਾ ਕਿਹਚੋਂ ਹੁੰਦਾ ਹੈ? ਕੈਬਨਿਟ ਦੀਆਂ ਬੈਠਕਾਂ ਵੀ ਤੁਹਾਡੇ ਸਾਹਮਣੇ ਨੇ, ਕੀ ਖੱਟਿਆ ਪੰਜਾਬ ਨੇ ਇਹਨਾਂ ਸਾਰਿਆਂ ਚੋਂ। ਪਰ ਪੰਜਾਬ ਦੇ ਲੋਕ, ਪੰਜਾਬ ਦੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਵੱਖੋ ਵੱਖ ਸੰਗਠਨ, ਪੇਂਡੂ ਸੁਸਾਇਟੀਆਂ, ਨੌਜਵਾਨ ਵਰਗ, ਇਹ ਸਾਰਾ ਤਨਦੇਹੀ ਨਾਲ ਜੁਟਿਆ। ਹਾਂ, ਇਹ ਸਭ ਦੇ ਦਰਮਿਆਨ ਜਿਹੜਾ ਪਹਿਲੂ ਗੌਰ ਮੰਗਦਾ ਉਹ ਇਹ ਹੈ ਜੀ ਕਿ ਹਰਿਆਣਾ ਸਰਕਾਰ ਨੇ ਸਭ ਤੋਂ ਪਹਿਲਾਂ ਪਹਿਲ ਕਦਮੀ ਕਰਕੇ ਕਿਹਾ ਕਿ ਜੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੇ ਅੱਜ ਉਹੀ ਹਰਿਆਣਾ ਚਿੱਠੀ ਭੇਜ ਰਿਹਾ। ਮੈਂ ਸਰਕਾਰ ਦੀ ਗੱਲ ਕਰ ਰਿਹਾ, ਲੋਕਾਂ ਦੀ ਨਹੀਂ। ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਭੇਜੀ ਹੈ ਕਿ ਜੀ ਸਾਨੂੰ ਨਹਿਰਾਂ ਰਾਹੀਂ ਪਾਣੀ ਜਮਾਂ ਨਹੀਂ ਚਾਹੀਦਾ। ਇਹ ਉਹੀ ਹਰਿਆਣਾ ਜਿਹੜਾ ਵੱਧ ਪਾਣੀ ਲਈ ਲੜਾਈ ਲੜ ਰਿਹਾ ਸੀ, ਕੇਂਦਰ ਤੱਕ ਤੋਂ ਦਬਾਅ ਪਾ ਰਿਹਾ ਸੀ। ਇਸੇ ਹੱਲੇ ਗੁੱਲੇ ਦੇ ਵਿੱਚ ਕੇਂਦਰ ਨੇ ਕੰਟਰੋਲ ਵੀ ਸਾਂਭ ਲਿਆ, ਸੁਰੱਖਿਆ ਵਾਲੇ ਪਾਸਿਓਂ ਵੀ ਪਹਿਲਾਂ ਹੀ ਡੈਮਾਂ ਦਾ ਸਾਂਭਿਆ ਹੋਇਆ ਪਾਣੀ ਵੰਡ ਵੰਡਈ ਵਾਲਾ ਤਾਂ, ਤੇ ਹੁਣ ਸੁਰੱਖਿਆ ਵਾਲਾ ਵੀ ਸਾਂਭ ਲਿਆ। ਤੇ ਪਰ ਹੁਣ ਹਰਿਆਣੇ ਨੇ ਚਿੱਠੀ ਲਿਖ ਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਸਾਨੂੰ ਨਹਿਰੀ ਪਾਣੀ ਬਿਲਕੁਲ ਚਾਹੀਦਾ। ਬਿਲਕੁਲ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਉੱਥੋਂ ਦੀਆਂ ਲੋਕਲ ਜਿਹੜੀਆਂ ਨਦੀਆਂ ਨੇ, ਚਾਹੇ ਜਮਨਾ ਹੈ ਚਾਹੇ ਹੋਰ ਨੇ, ਉਹਨਾਂ ਸਾਰਿਆਂ ਦੀ ਮਾਰ ਕਰਕੇ ਕਈ ਪਿੰਡਾਂ ਖੇਤਰਾਂ 'ਚ ਪਾਣੀ ਆ ਗਿਆ, ਵਿਪਤਾ ਉੱਥੇ ਵੀ ਖੜ੍ਹੀ ਹੋ ਗਈ ਹੈ। ਰਾਜਸਥਾਨ ਦੇ ਵਿੱਚ ਵੀ ਉਹ ਕਹਿੰਦੇ ਜੀ ਘੱਗਰ ਤੱਕ ਦੀ ਮਾਰ ਸਾਡੇ ਹਨੂੰਮਾਨਗੜ੍ਹ ਤੱਕ ਪੈਣ ਲੱਗੀ ਆ, ਇਸ ਲਈ ਜੀ ਅਸੀਂ ਵੀ ਪੀੜਤ ਹਾਂ। ਰਾਜਸਥਾਨ ਨੇ ਵੀ ਚਿੱਠੀ ਲਿਖ ਕੇ ਪੰਜਾਬ ਸਰਕਾਰ ਨੂੰ ਕਹਿਤਾ ਕਿ ਸਾਨੂੰ ਨਹਿਰੀ ਪਾਣੀ ਨਹੀਂ ਚਾਹੀਦਾ। ਕਮਾਲ ਹੈ ਬਈ, ਨਹਿਰੀ ਪਾਣੀਆਂ ਤੇ ਹੱਕ ਹੈ ਤੁਹਾਡਾ, ਦਰਿਆਈ ਪਾਣੀਆਂ ਤੇ ਹੱਕ ਹੈ ਤੁਹਾਡਾ, ਉਹ ਤੁਸੀਂ ਲੈਣਾ ਜੀ ਕਹਿੰਦੇ, ਉਹ ਸਾਨੂੰ ਦਿਓ। ਤੇ ਜੇ ਤੁਸੀਂ ਉਸ ਪਾਣੀ ਦਾ ਹੱਕ ਧੱਕੇ ਨਾਲ ਬਣਾਉਣ ਨੂੰ ਫਿਰਦੇ ਹੋ, ਜਦੋਂ ਕਿ ਰਾਇਲਟੀ ਦੇਣੀ ਬਣਦੀ ਹੈ ਤੁਹਾਨੂੰ, ਆਪਣੇ ਦਰਿਆਵਾਂ ਚੋਂ ਚੀਚੀਆਂ ਨਹਿਰਾਂ ਕੱਢ ਕੇ ਪਾਣੀ ਦਿੱਤਾ ਜਾ ਰਿਹਾ, ਨਾ ਤੁਸੀਂ ਰੱਖ ਰਖਾਵ ਦੀ ਅਦਾਇਗੀ ਕਰੋ, ਨਾ ਪਾਣੀਆਂ ਦਾ ਮੁੱਲ ਤਾਰੋ, ਤੇ ਉਲਟਾ ਆਪਣੀ ਮਾਲਕੀ ਦਿਖਾਓ। ਤੇ ਜਦੋਂ ਤੁਹਾਡਾ ਜੀ ਕਰੇ ਤੁਸੀਂ ਟੂਟੀ ਖੋਲੋ ਤੇ ਪਾਣੀ ਆਵੇ, ਜਦੋਂ ਜੀ ਕਰੇ ਟੂਟੀ ਬੰਦ ਕਰੋ ਪਾਣੀ ਨਾ ਆਵੇ। ਕਮਾਲ ਦਾ ਇਹ ਤਰੀਕਾ। ਤੇ ਜੇ ਤੁਸੀਂ ਇਹ ਪਾਣੀਆਂ ਤੇ ਹੱਕ ਜਤਾ ਕੇ ਵੰਡ ਬਰਾਬਰ ਕਰਾਉਣ ਨੂੰ ਫਿਰਦੇ ਹੋ, ਤੇ ਫਿਰ ਹੁਣ ਮੁਸੀਬਤ ਦੀ ਘੜੀ ਵੀ ਬਰਾਬਰ ਵੰਡਾਓ ਨਾ, ਆ ਦੁੱਖ ਵੀ ਨਾਲ ਵੰਡਾਓ ਨਾ, ਆ ਪਾਣੀ ਦੀ ਵੰਡ ਵੰਡਈਆ ਬਰਾਬਰ ਕਰ ਲਓ। ਜਦੋਂ ਕਿ ਨਹਿਰਾਂ ਰਾਹੀਂ ਓਨੀ ਮਾਰ ਨਹੀਂ ਪੈਣ ਲੱਗੀ, ਜਿੰਨਾ ਜਾਂਦਾ ਓਨਾ ਤਾਂ ਲੈ ਲਓ। ਤੁਸੀਂ ਤਾਂ ਉਦੋਂ ਵੀ ਭਗੌੜੇ ਹੋਗੇ, ਕਿਉਂਕਿ ਨਹਿਰਾਂ ਦੀ ਸਮਰੱਥਾ ਐ ਨਹੀਂ ਗੀ ਕਿ ਜਿਵੇਂ ਦਰਿਆਵਾਂ 'ਚ ਪਾਣੀ ਫਾਟਕ ਗੇਟ ਖੋਲ੍ਹ ਕੇ, ਫਲੱਡ ਗੇਟ ਖੋਲ੍ਹ ਕੇ ਛੱਡਤਾ ਪਾਣੀ, ਉਵੇਂ ਨਹਿਰਾਂ ਨੂੰ ਛੱਡ ਦੇਣਗੇ। ਨਹੀਂ ਛੱਡ ਸਕਦੇ, ਪਤਾ ਨਹਿਰਾਂ ਟੁੱਟ ਜਾਣੀਆਂ। ਪਰ ਜਿੰਨਾ ਰੂਟੀਨ 'ਚ ਨਹਿਰੀ ਪਾਣੀ ਜਾਂਦਾ ਓਨਾ ਤਾਂ ਲਓ ਭਾਈ, ਤੁਸੀਂ ਤਾਂ ਉਹ ਤੋਂ ਵੀ ਭੱਜ ਗਏ। ਤੇ ਉਹ ਫਿਰ ਕਿੱਥੇ ਜਾਊਗਾ? ਉਹ ਦਰਿਆਵਾਂ ਵਾਲੇ ਪਾਸੇ ਛੱਡਿਆ ਜਾਊਗਾ ਤੇ ਪੰਜਾਬ 'ਚ ਹੜ੍ਹ ਦੀ ਸਥਿਤੀ ਆਊਗੀ। ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ, ਜੰਮੂ ਕਸ਼ਮੀਰ ਸਰਕਾਰ ਤੋਂ, ਹਿਮਾਚਲ ਸਰਕਾਰ ਤੋਂ, ਹਰਿਆਣਾ, ਉੱਤਰਾਖੰਡ ਤੋਂ ਤੇ ਕੇਂਦਰ ਤੋਂ, ਇਸ ਨੈਸ਼ਨਲ ਹਾਈਵੇ ਅਥਾਰਟੀ ਤੋਂ, ਸਾਰਿਆਂ ਤੋਂ ਰਿਪੋਰਟ ਮੰਗੀ ਹੈ ਕਿ ਲਿਆਓ ਵੀ ਹੜ੍ਹ ਦੀ ਸਥਿਤੀ ਦੇ ਵਿੱਚ ਕੀ ਕੀ ਹਾਲਤ ਨੇ, ਕੀ ਕੀ ਬਣੇ ਨੇ, ਕਿਉਂ ਬਣੇ ਨੇ, ਕਿਸ ਤਰ੍ਹਾਂ ਹੋਇਆ, ਇਹ ਸਾਰਾ ਡਾਟਾ ਇਕੱਠਾ ਕਰਨ ਲਈ ਕਹਿ ਦਿੱਤਾ ਗਿਆ। ਸੋ ਹੁਣ ਇਹਦੇ ਵਿੱਚ ਉਹ ਸੁਪਰੀਮ ਕੋਰਟ ਨੇ ਤਾਂ ਇਹ ਵੀ ਕਿਹਾ ਕਿ ਉੱਪਰ ਜਿਹੜੀ ਦਰਖਤਾਂ ਦੀ ਕਟਾਈ, ਬੇਵਜ੍ਹਾ ਵਿਕਾਸ ਦੇ ਨਾਂ ਦੇ ਉੱਤੇ ਪਹਾੜਾਂ ਦੀ ਵੱਢ ਟੁੱਕ, ਸੁਰੰਗਾਂ ਬਣਾ, ਆਹ ਕਰ, ਬਿਲਡਿੰਗਾਂ ਬਣਾ, ਇਹ ਮਨੁੱਖੀ ਕੁਤਾਹੀ ਦਾ ਵੀ ਨਤੀਜਾ ਹੈ ਕਿ ਉੱਪਰੋਂ ਪਾਣੀ ਵੱਡੀ ਤਾਦਾਦ 'ਚ ਆਉਂਦਾ ਹੈ, ਪਹਾੜ ਢਹਿੰਦੇ ਨੇ, ਦਰਿਆਵਾਂ 'ਚ ਪਾਣੀ ਦੀ ਆਮਦ ਵੱਧਦੀ ਹੈ। ਪਰ ਇਸ ਨੁਕਤੇ ਤੇ ਅਜੇ ਤੱਕ ਕਿਤੇ ਗੰਭੀਰਤਾ ਨਾਲ ਚਰਚਾ ਨਹੀਂ ਹੋ ਰਹੀ ਕਿ ਜੇ ਡੈਮਾਂ ਦੇ ਵਿੱਚ ਪਾਣੀ ਇਕੱਠਾ ਕਰਨ ਦੀ ਪ੍ਰਕਿਰਿਆ ਹੈ ਤਾਂ ਉਹਦੀ ਆੜ ਦੇ ਵਿੱਚ ਸਾਡੇ ਰੂਟੀਨ 'ਚ ਵਹਿੰਦੇ ਦਰਿਆ ਕਿਉਂ ਮਾਰ ਦਿੱਤੇ ਜਾਂਦੇ ਨੇ। ਉਹ ਕਹਿੰਦੇ ਸਾਲ ਦੇ ਦਸ ਤੋਂ ਗਿਆਰਾਂ ਮਹੀਨੇ ਇਹਨਾਂ ਦਰਿਆਵਾਂ ਦੇ ਵਿੱਚ ਦਸ ਪਰਸੈਂਟ ਵੀ ਪਾਣੀ ਨਹੀਂ ਵਗਦਾ, ਜਦੋਂ ਕਿ ਇੱਕ ਦਰਿਆ ਨੂੰ ਰੂਟੀਨ 'ਚ ਜਿਉਂਦਿਆਂ ਰਹਿਣ ਲਈ ਵੀਹ ਤੋਂ ਪੱਚੀ ਪਰਸੈਂਟ ਪਾਣੀ ਦੀ ਚੌਵੀ ਘੰਟੇ ਆਮਦ ਦੀ ਲੋੜ ਹੈ, ਤੇ ਉਸ ਸਮੇਂ ਤਾਂ ਤੁਸੀਂ ਫਾਟਕ ਬੰਦ ਕਰ ਕਰ ਪਾਣੀ ਇਕੱਠਾ ਕਰਦੇ ਹੋ ਬਿਜਲੀ। ਤੇ ਦਰਿਆ ਜੇ ਸੁਰਜੀਤ ਰਹਿਣ ਤੇ ਸਦਾ ਪਾਣੀ ਵਗਦਾ ਰਹੇ ਹੈ ਤੇ ਉਹਦੇ ਨਾਲ ਡੈਮਾਂ ਦੇ ਉੱਤੇ ਕੰਟਰੋਲ ਵੀ ਰਹੇ। ਤੇ ਟੈਕਨੋਲੋਜੀ ਦੇ ਹਵਾਲੇ ਨਾਲ ਇਹ ਲਗਾਤਾਰ ਗੱਲ ਹੋ ਰਹੀ ਹੈ ਕਿ ਹੁਣ ਤਾਂ ਪਤਾ ਹੁੰਦਾ ਉਹਦੇ ਸਮੇਂ 'ਚ ਇੰਨਾ ਮੀਂਹ ਪੈਣਾ, ਉਹਦੇ ਹਵਾਲੇ ਨਾਲ ਪਾਣੀ ਪਹਿਲਾਂ ਰਿਲੀਜ਼ ਕਰਕੇ ਘੱਟ ਕੀਤਾ ਜਾ ਸਕਦਾ। ਇਹ ਵੀ ਪ੍ਰਕਿਰਿਆ ਦੇ ਉੱਤੇ ਇਹਦਾ ਮਤਲਬ ਇਹ ਨਹੀਂ ਕਿ ਹੜ੍ਹਾਂ ਦਾ ਖਤਰਾ ਪੂਰਾ ਟਲ ਜਾਊਗਾ, ਪਰ ਬਹੁਤ ਹੱਦ ਤੱਕ ਸੰਭਾਲਿਆ, ਕੰਟਰੋਲ ਕੀਤਾ, ਘਟਾਇਆ ਜਾ ਸਕਦਾ। ਸੋ ਹੁਣ ਸੁਪਰੀਮ ਕੋਰਟ ਨੂੰ ਕਿਹੜੀ ਰਿਪੋਰਟ ਸੌਂਪਦੀ ਆ ਸਰਕਾਰ, ਇਹਦੇ ਉੱਤੇ ਵੀ ਦੇਖਣ ਵਾਲੀ ਗੱਲ ਹੋਊਗੀ। ਪਰ ਇਹ ਮਾਮਲਾ ਬੇਸ਼ੱਕ ਅਗਲੇ ਪੰਜ ਦਿਨਾਂ ਦੇ ਲਈ ਥੋੜ੍ਹਾ ਜਿਹਾ ਰਾਹਤ ਵਾਲਾ, ਪਰ ਗੰਭੀਰ ਹੈ ਤੇ ਹਰਿਆਣਾ ਸਰਕਾਰ ਨੇ ਜਿਵੇਂ ਹੱਥ ਖੜ੍ਹੇ ਕੀਤੇ ਨੇ, ਇਹ ਸਵਾਲ ਵੀ ਵੱਡਾ ਹੋ ਗਿਆ।